ਪ੍ਰੈਸ ਕਾਨਫਰੰਸ ਆ ਕਾਹਦੇ ਤੇ ਹੈਗੀ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਪ੍ਰੈਸ ਮੀਡੀਆ ਦਾ ਧੰਨਵਾਦ ਕਰਦਾ। ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਆ, ਭਾਵੇਂ ਸਵੇਰੇ ਤੜਕੇ ਦਾ ਟਾਈਮ ਹੋਵੇ, ਭਾਵੇਂ ਸ਼ਾਮਾਂ ਦਾ, ਸਾਡੇ ਭਰਾ ਜਿਹੜੇ ਬੜਾ ਵੱਡਾ ਸਾਡਾ ਸਹਿਯੋਗ ਕਰਦੇ ਰਹੇ ਆ। ਜਦੋਂ ਦੀ ਇਲੈਕਸ਼ਨ ਸ਼ੁਰੂ ਹੋਈ ਆ, ਭਾਵੇਂ ਪੰਜਾਬ ਲੈਵਲ ਦਾ ਮੀਡੀਆ ਤੇ ਭਾਵੇਂ ਸਾਡਾ ਇੱਥੋਂ ਡਿਸਟ੍ਰਿਕਟ ਦਾ ਮੀਡੀਆ, ਸਾਰੇ ਭਰਾਵਾਂ ਨੇ ਸਾਡਾ, ਸਾਡੀ ਪਾਰਟੀ ਦਾ ਬਹੁਤ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਥੀਆਂ ਦਾ। ਮੇਰੇ ਨਾਲ ਮੇਰੇ ਵੱਡੇ ਭਰਾ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਚੇਅਰਮੈਨ ਮੰਡੀ ਬੋਰਡ, ਉਹ ਮੌਜੂਦ ਨੇ। ਸਾਡੇ ਸੰਨੀ ਸਿੰਘ ਜੀ ਆਹਲੂਵਾਲੀਆ ਸਾਹਿਬ, ਸੀਵਰੇਜ ਬੋਰਡ ਦੇ ਚੇਅਰਮੈਨ, ਦਾਸ ਦੇ ਨਾਲ ਉਹ ਵੀ ਮੌਜੂਦ ਨੇ। ਚੇਅਰਮੈਨ ਗੁਰਦੇਵ ਸਿੰਘ ਲਾਖਣਾ ਜੀ, ਸਾਡੇ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਪਰਮਿੰਦਰ ਗੋਲਡੀ ਜੀ, ਉਹ ਵੀ ਮੌਜੂਦ ਨੇ। ਤੇ ਅੱਜ ਜਿਹੜੇ ਸਾਡੇ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਇਹ ਸ਼ਾਮਲ ਹੋਣ ਲੱਗੇ ਆ, ਉਹਦੇ 'ਚ ਵੱਡਾ ਯੋਗਦਾਨ ਮੇਰੇ ਭਰਾ ਸ਼ਹਿਬਾਜ਼ ਸਿੰਘ, ਇਹ ਸਾਡਾ ਯੂਥ ਦਾ ਪ੍ਰਧਾਨ ਵੀ ਆ ਤੇ ਗਾਂਹ ਵੀ ਇਹਨੂੰ ਵੱਡੀਆਂ ਜ਼ਿੰਮੇਵਾਰੀਆਂ ਸਰਕਾਰ ਦੇ ਵਿੱਚ, ਪਾਰਟੀ ਦੇ ਵਿੱਚ, ਸੰਗਠਨ ਦੇ ਵਿੱਚ ਦਿੱਤੀਆਂ ਜਾਣਗੀਆਂ, ਕਿਉਂਕਿ ਸ਼ਹਿਬਾਜ਼ ਨੇ ਪਹਿਲਾਂ ਵੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਬੜੀ ਮਿਹਨਤ ਕੀਤੀ ਆ। ਮੈਂ ਜੀ ਆਇਆਂ ਨੂੰ ਕਹਿੰਦਾ, ਮੇਰਾ ਭਰਾ ਏਕਮ ਸੰਧੂ ਆ ਜਿਹੜਾ ਇਹ ਸਾਰੇ ਸਾਥੀਆਂ ਦੀ ਅਗਵਾਈ ਕਰਦਾ ਹੈ। ਇਹ ਸਾਥੀ ਅਜੇ ਇਹਨਾਂ ਦੇ ਨਾਲ ਦੇ ਬਾਹਰ ਜਾਮ ਲੱਗਾ ਹੋਣ ਕਰਕੇ ਗੱਡੀਆਂ ਪਾਰ ਕਰਦੇ ਪਏ। ਕੁਝ ਸਾਥੀ ਇੱਥੇ ਆ ਗਏ ਆ, ਬਾਕੀ ਜਦੋਂ ਸਾਰੇ ਸਾਥੀ ਆ ਜਾਂਦੇ ਆ ਉਹਨਾਂ ਨਾਲ ਬਾਹਰ ਫੋਟੋ ਵੀ ਕਰਾਉਂਦੇ ਆ। ਵੱਡੀ ਟੀਮ ਆ ਏਕਮ ਸੰਧੂ ਦੀ, ਸੈਂਕੜੇ ਸਾਥੀ ਇਹਦੇ ਨਾਲ ਇੱਥੋਂ ਤਰਨਤਾਰਨ ਵਿਧਾਨ ਸਭਾ ਦੇ, ਤਰਨਤਾਰਨ ਜ਼ਿਲ੍ਹੇ ਦੇ ਇਹਦੇ ਨਾਲ ਜੁੜੇ ਆ ਏਕਮ ਸੰਧੂ ਦੇ ਨਾਲ। ਮੈਂ ਜੀ ਆਇਆਂ ਨੂੰ ਕਹਿੰਦਾ ਨਵਤੇਜ ਪੰਨੂ ਨੂੰ, ਵਿੱਕੀ ਸੰਧੂ ਜੀ, ਅਨਮੋਲ ਰੰਧਾਵਾ ਜੀ, ਸੁਰਜਨਦੀਪ ਸਿੰਘ ਜੀ, ਸੁਖਦੀਪ ਸਿੰਘ ਜੀ, ਰਾਜ ਭੁੱਲਰ ਜੀ, ਪ੍ਰਿੰਸ ਜੀ, ਆਦੇਸ਼ ਜੌਹਲ ਜੀ, ਜੋਬਨ ਰਟੌਲ ਜੀ, ਅਮਨ ਰਟੌਲ ਜੀ, ਹਰਦੀਪ ਜੀ, ਜਗਰੂਪ ਸਿੰਘ ਜੀ, ਮੋਂਟੂ ਰਟੌਲ ਜੀ, ਮੌਲਾ ਬਾਠ ਜੀ, ਆਕਾਸ਼ਦੀਪ ਠਰੂ ਜੀ, ਯੋਧਾ ਜਮਸਤਪੁਰ ਜੀ, ਜੋਤਾ ਮੱਲੀ ਜੀ, ਪਵਨ ਪੱਟੀ ਜੀ, ਦਲਜੀਤ ਪੱਟੀ ਜੀ, ਅਰਸ਼ ਰਟੌਲ, ਸੁਖਬੀਰ ਰਟੌਲ, ਜੋਬਨ ਜਮਸਤਪੁਰ, ਵੰਸ਼ ਕਲੇਰ। ਮੈਂ ਇਹ ਜਿਹੜੇ ਸਾਥੀ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ, ਇਹਨਾਂ ਸਾਰੇ ਹੀ ਸਾਥੀਆਂ ਨੂੰ ਦਾਸ ਵਿਸ਼ਵਾਸ ਦਿਵਾਉਂਦਾ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਸਾਥੀਆਂ ਨੇ ਆਪਦੀ ਸਹੀ ਮੰਜ਼ਿਲ ਚੁਣੀ ਆ। ਇਹਨਾਂ ਭਰਾਵਾਂ ਨੂੰ ਪਾਰਟੀ ਦੇ ਵਿੱਚ ਇਹ ਮਿਹਨਤ ਕਰਨ, ਇਹਨਾਂ ਨੂੰ ਵੱਖ-ਵੱਖ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੰਮ ਕਰਨ ਦਾ ਮੌਕਾ ਦਿੱਤਾ ਜਾਊਗਾ। ਤੇ ਜਿਹੜੀ ਆਮ ਆਦਮੀ ਪਾਰਟੀ ਆ, ਇਹ ਤੇ ਵੇਖੋ ਨੌਜਵਾਨਾਂ ਦੀ, ਸਾਡੇ ਜੁਝਾਰੂ ਯੋਧਿਆਂ ਦੀ, ਜੁਝਾਰੂ ਸਾਥੀਆਂ ਦੀ ਇਹ ਪਾਰਟੀ ਆ।
ਜਿਹੜਾ ਵੀ ਇਨਸਾਨ ਮਿਹਨਤ ਕਰਦਾ, ਕੰਮ ਕਰਦਾ, ਭਾਵੇਂ ਉਹ ਬਜ਼ੁਰਗ ਆ, ਭਾਵੇਂ ਉਹ ਸਾਡੀ ਭੈਣ ਆ, ਮਹਿਲਾ ਵਿੰਗ ਆ, ਭਾਵੇਂ ਸਾਡੇ ਨੌਜਵਾਨ ਭਰਾ ਨੇ, ਜਿਹੜਾ ਵੀ ਸਾਥੀ ਮਿਹਨਤ ਕਰਦਾ ਉਹਨੂੰ ਮਿਹਨਤ ਅਨੁਸਾਰ ਹੀ ਉਹਦਾ ਰੈਂਕ ਦਿੱਤਾ ਜਾਂਦਾ। ਤੇ ਇਹਨਾਂ ਸਾਥੀਆਂ ਨੂੰ ਨਾਲ ਇਹ ਵੀ ਬੇਨਤੀ ਆ ਵੀ ਹੁਣ ਜਿਹੜੀ ਇਲੈਕਸ਼ਨ ਆ ਹਰਮੀਤ ਸਿੰਘ ਸੰਧੂ ਦੀ, ਆਮ ਆਦਮੀ ਪਾਰਟੀ ਦੀ, ਇਹ ਇਲੈਕਸ਼ਨ ਆਪਾਂ ਘਰ ਘਰ ਜਿਹੜੇ ਆ ਦੋ ਦਿਨ ਰਹਿ ਗਏ, ਇੱਕ ਅੱਜ ਦਾ ਇੱਕ ਕੱਲ੍ਹ ਦਾ ਦਿਨ ਰਹਿ ਗਿਆ, ਇਹ ਆਪਾਂ ਘਰ ਘਰ ਪਹੁੰਚ ਕਰਨੀ ਆ। ਪਾਰਟੀ ਦੇ ਕੰਮ, ਪਾਰਟੀ ਦੀਆਂ ਨੀਤੀਆਂ ਤੇ ਆਪਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਅਠਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਹੁਣ ਤੱਕ ਨੌਜਵਾਨ ਬੱਚੇ ਬੱਚੀਆਂ ਨੂੰ ਦੇ ਦਿੱਤੀਆਂ, ਉਹਨਾਂ ਬਾਰੇ ਵੀ ਦੱਸਣਾ, ਲੋਕਾਂ ਨੂੰ ਅਵੇਅਰ ਕਰਨਾ। ਨਹੀਂ ਤੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਗੱਲ ਬੈਠੀ ਹੁੰਦੀ ਸੀ ਵੀ ਜੇ ਬੱਚਾ ਪੜ੍ਹ ਗਿਆ ਉਹਦੇ ਬਾਅਦ ਜੇ ਨੌਕਰੀ ਲਈ ਅਪਲਾਈ ਕਰਨਾ ਜਾਂ ਤੇ ਰਿਸ਼ਵਤ ਲਈ ਪੈਸੇ ਚਾਹੀਦੇ ਆ ਤੇ ਜਾਂ ਐਮਐਲਏ ਮੰਤਰੀ ਦੀ ਸਿਫਾਰਸ਼ ਚਾਹੀਦੀ ਆ। ਲੋਕਾਂ ਦੇ ਮਨਾਂ 'ਚੋਂ ਇਹ ਗੱਲ ਆਪਾਂ ਕੱਢਣੀ ਆ ਵੀ ਹੁਣ ਪੜ੍ਹਾਈ ਦੇ ਨਾਲ ਨੌਕਰੀ ਮਿਲੂਗੀ, ਨਾ ਤੇ ਰਿਸ਼ਵਤ ਦੀ ਲੋੜ ਆ ਤੇ ਨਾ ਕਿਸੇ ਸਿਫਾਰਸ਼ ਦੀ ਲੋੜ ਆ, ਨੌਕਰੀ ਤੁਹਾਡੀ ਕਾਬਲੀਅਤ ਨਾਲ ਮਿਲਣੀ ਆ। ਤੇ ਇਹ ਨੌਜਵਾਨ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ, ਇਹਨਾਂ ਦੇ ਆਉਣ ਦੇ ਨਾਲ ਸਾਨੂੰ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵੱਡਾ ਬਲ ਮਿਲੂਗਾ। ਤੇ ਜਿਵੇਂ ਅਸੀਂ ਅੱਗੇ ਵੀ ਹਰ ਰੋਜ਼ ਹਜ਼ਾਰਾਂ ਸੈਂਕੜੇ ਸਾਥੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਦੇ ਆ, ਉਸੇ ਤਰ੍ਹਾਂ ਅੱਜ ਵੀ ਸਾਥੀਆਂ ਨੇ ਵੱਡੀ ਗਿਣਤੀ ਦੇ ਵਿੱਚ ਜੁਆਇਨਿੰਗ ਕੀਤੀ ਆ। ਤੇ ਜਿਵੇਂ ਅਜੇ ਕੱਲ੍ਹ ਦਾ ਦਿਨ ਚੋਣ ਪ੍ਰਚਾਰ ਚੱਲਣਾ ਆ, ਕੱਲ੍ਹ ਵੀ ਵੱਡੀ ਗਿਣਤੀ ਦੇ ਵਿੱਚ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਆਉਣਗੇ। ਇਹ ਤੇ ਜੇ ਅਸੀਂ ਪਾਰਟੀ ਦਫ਼ਤਰ ਦੇ ਵਿੱਚ ਜੁਆਇਨਿੰਗਾਂ ਕਰਾਉਣੇ, ਜਿਹੜੇ ਪਿੰਡਾਂ ਦੇ ਵਿੱਚ ਹਰਮੀਤ ਸਿੰਘ ਸੰਧੂ ਜਾਂ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਚੇਅਰਮੈਨ ਸਾਹਿਬਾਨ ਪ੍ਰੋਗਰਾਮ ਕਰਦੇ ਆ, ਇਕੱਠ ਹੁੰਦੇ ਆ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਥੀ ਜਿਹੜੇ ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਦੇ ਆ। ਮੈਂ ਹੁਣ ਬੇਨਤੀ ਕਰੂੰਗਾ ਆਪਦੇ ਵੱਡੇ ਭਰਾ ਸਰਦਾਰ ਹਰਚੰਦ ਸਿੰਘ ਬਰਸਟ ਜੀ ਨੂੰ, ਚੇਅਰਮੈਨ ਮੰਡੀ ਬੋਰਡ ਨੂੰ, ਉਹ ਤੁਹਾਡੇ ਨਾਲ ਦੋ ਮਿੰਟ ਵਿਚਾਰ ਕਰਨਗੇ। ਧੰਨਵਾਦ।
ਧੰਨਵਾਦ ਭੁੱਲਰ ਸਾਹਿਬ। ਭੁੱਲਰ ਸਾਹਿਬ ਨੇ ਸਾਰੇ ਜਿੰਨੇ ਨੌਜਵਾਨ ਵੀਰ ਸ਼ਹਿਬਾਜ਼ ਦੀ ਅਗਵਾਈ ਦੇ ਵਿੱਚ ਇੱਥੇ ਆਏ ਨੇ, ਉਹਨਾਂ ਦਾ ਸਵਾਗਤ ਕੀਤਾ। ਮੈਂ ਵੀ ਪਾਰਟੀ ਵੱਲੋਂ ਸਾਰੇ ਨੌਜਵਾਨ ਵੀਰਾਂ ਦਾ ਸਵਾਗਤ ਕਰਦਾ ਔਰ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ ਸਹੀ ਮੌਕੇ ਤੇ ਸਹੀ ਕਦਮ ਚੁੱਕਿਆ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਗੱਲ ਕਰਦੀ, ਆਮ ਲੋਕਾਂ ਦੇ ਕੰਮਾਂ ਦੀ ਗੱਲ ਕਰਦੀ ਹੈ। ਔਰ ਜਿਸ ਢੰਗ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਤਿੰਨਾਂ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੇ ਆਮ ਲੋਕਾਂ ਦੇ ਕੰਮ ਹੋਏ ਨੇ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਭਾਵੇਂ ਉਹਦੇ ਵਿੱਚ ਛੇ ਸੌ ਯੂਨਿਟ ਬਿਜਲੀ ਸਾਰੇ ਲੋਕਾਂ ਨੂੰ ਫ੍ਰੀ ਦੇਣ ਦੀ ਗੱਲ ਹੈ, ਭਾਵੇਂ ਸਾਡੀਆਂ ਭੈਣਾਂ ਨੂੰ ਬੱਸਾਂ ਦਾ ਸਫ਼ਰ ਫ੍ਰੀ ਦੇਣ ਦੀ ਗੱਲ ਹੈ, ਭਾਵੇਂ ਟੇਲਾਂ ਤੱਕ ਕਿਸਾਨਾਂ ਦੇ ਪਾਣੀ ਲਿਜਾਣ ਦੀ ਗੱਲ ਹੈ ਔਰ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤੀ ਵੱਲ ਆਮ ਆਦਮੀ ਪਾਰਟੀ ਵੱਲੋਂ ਤੋਰਿਆ ਜਾ ਰਿਹਾ ਹੈ। ਦੂਜੇ ਪਾਸੇ ਜਿੰਨੀਆਂ ਵੀ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਹੈ, ਇਹ ਅਕਾਲੀ ਦਲ ਜਿਹੜਾ ਹੈਗਾ ਇੱਕ ਪਰਿਵਾਰ ਦੀ ਪਾਰਟੀ ਹੈ, ਨਾ ਕਿ ਕਿਸੇ ਪੰਥ ਦੀ ਪਾਰਟੀ ਹੈ। ਇਹ ਬਾਦਲ ਪਰਿਵਾਰ ਦੀ ਪਾਰਟੀ ਹੈ। ਉੱਥੇ ਤੁਸੀਂ ਜਾ ਕੇ ਇਹਨਾਂ ਦੇ ਦਫ਼ਤਰ 'ਚ ਵੀ ਦੇਖ ਸਕਦੇ ਹੋ, ਇੱਕ ਫੋਟੋ ਵੱਡੇ ਬਾਦਲ ਦੀ ਲੱਗੀ ਹੈ, ਇੱਕ ਸੁਖਬੀਰ ਬਾਦਲ ਦੀ ਲੱਗੀ ਹੈ, ਅੱਗੇ ਮਜੀਠੀਏ ਦੀ ਲੱਗੀ ਹੈ। ਹੋਰ ਕਿਸੇ ਅਕਾਲੀ ਦਾ ਉੱਥੇ ਕੋਈ ਨਾਂ ਨਹੀਂ। ਔਰ ਦੂਸਰੀ ਗੱਲ, ਇਹਨਾਂ ਨੇ ਆਪਣੀ ਸੱਤਾ 'ਚ ਹੁੰਦੇ ਹੋਏ ਸਿਰਫ ਆਪਣੇ ਨਿੱਜੀ ਕਾਰੋਬਾਰ ਵਧਾਏ ਨੇ, ਕੋਈ ਕੰਮ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਕੀਤਾ। ਔਰ ਆਪਣੇ ਕਾਰੋਬਾਰ ਵਧਾਉਣ ਤੋਂ ਇਲਾਵਾ ਇਹਨਾਂ ਨੇ ਸਿੱਖ ਪਰੰਪਰਾਵਾਂ ਨੂੰ, ਸਿੱਖ ਸੰਸਥਾਵਾਂ ਨੂੰ ਪੂਰੀ ਤਰ੍ਹਾਂ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਸ ਗੱਲ ਦਾ ਸਾਰੇ ਪੰਜਾਬ ਦੇ ਲੋਕ, ਦੁਨੀਆ ਦੇ ਲੋਕ ਬੜੇ ਭਲੀ ਭਾਂਤ ਜਾਣਦੇ ਨੇ। ਔਰ ਕਾਂਗਰਸ ਪਾਰਟੀ ਦਾ ਜੋ ਕਿਰਦਾਰ ਹੈ, ਤੁਹਾਡੇ ਸਾਹਮਣੇ ਇੱਥੇ ਵੀ ਨੰਗਾ ਹੋ ਚੁੱਕਿਆ ਹੈ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦਾ ਪ੍ਰਧਾਨ ਬਾਬਾ ਜੀਵਨ ਸਿੰਘ ਜੀ ਰੰਗਰੇਟਾ, ਉਹਨਾਂ ਦੇ ਵੰਸ਼ਜ ਅੱਗੇ ਜਿਹੜੇ ਹੈਗੇ, ਉਹਨਾਂ ਦੇ ਬਾਰੇ ਕੀ ਸ਼ਬਦਾਵਲੀ ਵਰਤਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਇਤਿਹਾਸ ਬਾਰੇ ਕਿ ਬਾਬਾ ਜੀਵਨ ਸਿੰਘ ਜੀ ਉਹ ਸ਼ਖਸੀਅਤ ਸੀਗੇ ਜਿਹੜੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਦਿੱਲੀ ਤੋਂ ਤਿੰਨ ਸੌ ਇਕਾਹਠ ਕਿਲੋਮੀਟਰ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀਗੇ। ਬਹੁਤ ਵੱਡੀ ਕੁਰਬਾਨੀ ਹੈ ਇਤਿਹਾਸ ਦੇ ਵਿੱਚ ਰੰਗਰੇਟਿਆਂ ਦੀ, ਜਿਨ੍ਹਾਂ ਨੇ ਗੁਰੂਆਂ ਦੇ ਨਾਲ ਲਾ ਕੇ ਜ਼ੁਲਮ ਦੇ ਖਿਲਾਫ ਲੋਹਾ ਲਿਆ ਹੈ। ਔਰ ਇਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਦੇ ਬਾਰੇ ਅਪਸ਼ਬਦ ਬੋਲਦੇ ਨੇ। ਔਰ ਦੂਜੇ ਕਦੇ ਇਹਨਾਂ ਦੇ ਇੱਕ ਹੋਰ ਲੀਡਰ ਨੇ, ਉਹ ਕਦੇ ਬਾਕੀ ਲੋਕਾਂ ਨੂੰ ਕਹਿੰਦੇ ਨੇ ਜੀ ਮਟੀਰੀਅਲ ਆ ਗਿਆ ਜੀ, ਕਿੱਥੋਂ ਆ ਗਿਆ ਜੀ, ਔਰ ਦਿਖਾਵੇ ਕਰਦੇ ਨੇ। ਕੋਈ ਇਹਨਾਂ ਦਾ ਲੋਕਾਂ ਪ੍ਰਤੀ ਹੇਜ ਨਹੀਂ ਹੈਗਾ। ਔਰ ਭਾਰਤੀ ਜਨਤਾ ਪਾਰਟੀ ਬਾਰੇ ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿ ਕਿਸ ਤਰ੍ਹਾਂ ਅੱਜ ਉਹਨਾਂ ਨੇ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਫਿਰ ਆਪਣੇ ਆਰਡੀਨੈਂਸ ਵਾਪਸ ਲੈਣੇ ਪਏ। ਅੱਜ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਸੀ, ਉਹ ਆਰਡੀਨੈਂਸ ਵੀ ਵਾਪਸ ਲੈਣਾ ਪਿਆ। ਔਰ ਦੂਜੇ ਪੰਜਾਬ ਦੇ ਦੁਸ਼ਮਣ ਨੇ ਕਿਸ ਤਰ੍ਹਾਂ ਪੰਜਾਬ ਦਾ ਰੂਰਲ ਡਿਵੈਲਪਮੈਂਟ ਦਾ ਫੰਡ ਰੋਕ ਰੱਖਿਆ, ਕਿਸ ਤਰ੍ਹਾਂ ਪੰਜਾਬ ਦਾ ਹੈਲਥ ਮਿਸ਼ਨ ਦਾ ਫੰਡ ਰੋਕ ਰੱਖਿਆ, ਕਿਸ ਤਰ੍ਹਾਂ ਪੰਜਾਬ ਦੇ ਜੀਐਸਟੀ ਦੇਣ ਦੇ ਵਿੱਚ ਜੋ ਪੰਜਾਬ ਦਾ ਹਿੱਸਾ ਹੈ ਉਹ ਦੇਣ ਦੇ ਵਿੱਚ ਕਿਸ ਤਰ੍ਹਾਂ ਕੁਤਾਹੀਆਂ ਕਰਦੇ ਨੇ। ਔਰ ਪੰਜਾਬ ਦੇ ਲੋਕਾਂ ਦਾ ਇੰਨਾ ਵੱਡਾ ਇੱਥੇ ਹੜ੍ਹ ਆਏ ਨੇ, ਨੁਕਸਾਨ ਹੋਇਆ ਫਲੱਡ ਦੀ ਵਜ੍ਹਾ ਕਾਰਨ, ਅੱਜ ਤੱਕ ਇੱਕ ਰੁਪਈਆ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹਨਾਂ ਨੇ ਪੈਸਾ ਨਹੀਂ ਦਿੱਤਾ। ਐਲਾਨ ਕਰਕੇ ਕਿ ਸੋਲਾਂ ਸੌ ਕਰੋੜ ਦਵਾਂਗੇ, ਉਸ ਤੋਂ ਬਾਅਦ ਝੋਲਾ ਪਾ ਲਿਆ ਜੀ ਬਾਰਾਂ ਸੌ ਕਰੋੜ ਤਾਂ ਪਹਿਲਾਂ ਹੀ ਆਇਆ ਵਾ, ਕੋਈ ਪੈਸਾ ਨਹੀਂ ਆਇਆ। ਝੂਠ ਦੀਆਂ ਪੰਡਾਂ ਲੈ ਕੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਤੁਰੇ ਫਿਰਦੇ ਨੇ, ਕੋਈ ਸੱਚਾਈ ਇਹਨਾਂ ਦੇ ਪੱਲੇ ਨਹੀਂ। ਇਸ ਲਈ ਅੱਜ ਜੇ ਸਾਡੇ ਨੌਜਵਾਨ ਭਰਾਵਾਂ ਨੇ ਸਮਝਿਆ ਕਿ ਸਾਰੀਆਂ ਪਾਰਟੀਆਂ ਪੰਜਾਬ ਦੀਆਂ ਦੋਖੀ ਨੇ, ਸਾਰੀਆਂ ਪਾਰਟੀਆਂ ਆਮ ਲੋਕਾਂ ਵਾਸਤੇ ਕੁਝ ਨਹੀਂ ਕਰਦੀਆਂ, ਨੌਜਵਾਨਾਂ ਵਾਸਤੇ ਕੁਝ ਨਹੀਂ ਕਰਦੀਆਂ। ਹੁਣ ਇਹ ਭੁੱਲਰ ਸਾਹਿਬ ਦੱਸ ਰਹੇ ਸੀਗੇ ਕਿ ਮਾਨ ਸਾਹਿਬ ਨੇ ਪਿਛਲੇ ਸਾਢੇ ਤਿੰਨ ਸਾਲਾਂ 'ਚ ਅਠਵੰਜਾ ਹਜ਼ਾਰ ਤੋਂ ਵੱਧ ਰੈਗੂਲਰ ਨੌਕਰੀਆਂ ਸਰਕਾਰੀ ਮਹਿਕਮਿਆਂ 'ਚ ਦਿੱਤੀਆਂ ਨੇ ਔਰ ਬੜੀ ਪਾਰਦਰਸ਼ਤਾ ਨਾਲ ਦਿੱਤੀਆਂ ਨੇ, ਕੋਈ ਕਿਸੇ ਵੱਲੋਂ ਸਿਫਾਰਸ਼ ਨਹੀਂ, ਕੋਈ ਭ੍ਰਿਸ਼ਟਾਚਾਰ ਨਹੀਂ। ਸੋ ਇਹੋ ਜਿਹੀ ਪਾਰਟੀ ਜਿਹੜੀ ਆਮ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਪਲਾਨਿੰਗ ਕਰਦੀ ਹੈ, ਉਹਦੇ ਵਾਸਤੇ ਫੰਡ ਜੁਟਾਉਂਦੀ ਹੈ ਔਰ ਉਹਦੇ ਇਮਾਨਦਾਰੀ ਦੇ ਨਾਲ ਕੰਮ ਕਰਦੀ ਹੈ, ਉਹਦੇ ਵਿੱਚ ਜਿੰਨੇ ਨੌਜਵਾਨ ਜੁੜਨ ਉਨੇ ਹੀ ਵਧੀਆ, ਕਿਉਂਕਿ ਭਵਿੱਖ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਵਾਗਡੋਰ ਇਹਨਾਂ ਨੌਜਵਾਨ ਭਰਾਵਾਂ ਨੇ ਸਾਂਭਣੀ ਹੈ। ਜੇ ਅੱਜ ਤੋਂ ਇਹ ਲੀਡਰਸ਼ਿਪ 'ਚ ਆ ਕੇ ਇੱਕ ਵਧੀਆ ਢੰਗ ਨਾਲ ਲੋਕਾਂ ਨਾਲ ਜੁੜਨਗੇ, ਕੱਲ੍ਹ ਨੂੰ ਇਹਨਾਂ ਨੇ ਪੰਜਾਬ ਦੀ ਵਾਗਡੋਰ ਸੰਭਾਲ ਕੇ ਹੋਰ ਪੰਜਾਬ ਦੇ ਲੋਕਾਂ ਦਾ ਭਲਾ ਕਰਨਾ ਹੈ। ਅੱਜ ਇਹ ਆਏ ਨੇ, ਮੈਂ ਇਹਨਾਂ ਦਾ ਪਾਰਟੀ ਵੱਲੋਂ ਸਵਾਗਤ ਕਰਦਾ, ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਮਾਨ ਸਾਹਿਬ ਵੱਲੋਂ ਜੀ ਆਇਆਂ ਆਖਦੇ ਆ ਔਰ ਵਿਸ਼ਵਾਸ ਦਿਵਾਉਂਦੇ ਆ ਕਿ ਤੁਸੀਂ ਜਿਸ ਜੋਸ਼ ਦੇ ਨਾਲ ਆਏ ਹੋ, ਉਸੇ ਜੋਸ਼ ਦੇ ਨਾਲ ਤੁਸੀਂ ਪਾਰਟੀ 'ਚ ਕੰਮ ਕਰੋ ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਪੰਜਾਬ ਦੀ ਜਿਹੜੀ ਤਕਦੀਰ ਹੈ ਉਹਨੂੰ ਬਦਲ ਸਕੀਏ, ਕਿਉਂਕਿ ਬਾਕੀ ਪਾਰਟੀਆਂ ਨੇ ਤਾਂ ਪੰਜਾਬ ਨੂੰ ਰੋਲਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਆਪਣਾ ਫਰਜ਼ ਬਣਦਾ ਹੈ, ਆਪਣਾ ਪੰਜਾਬ ਹੈ, ਅਸੀਂ ਪੰਜਾਬ ਦੇ ਮਾਲਕ ਹੈ, ਅਸੀਂ ਪੰਜਾਬ ਨੂੰ ਸੰਭਾਲਣਾ ਹੈ। ਇਸ ਲਈ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਜਿਸ ਤਰ੍ਹਾਂ ਭੁੱਲਰ ਸਾਹਿਬ ਨੇ ਕਿਹਾ ਕਿ ਇਸ ਚੋਣ ਦੇ ਵਿੱਚ ਵੀ, ਉਸ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਉੱਤੇ ਚੱਲ ਕੇ ਤੁਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਉਣ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਓਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਰਸਟ ਸਾਹਿਬ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਚੇਅਰਮੈਨ ਸੀਵਰੇਜ ਬੋਰਡ ਸੰਨੀ ਸਿੰਘ ਆਹਲੂਵਾਲੀਆ ਜੀ ਨੂੰ, ਉਹ ਤੁਹਾਡੇ ਨਾਲ ਦੋ ਮਿੰਟ ਰੂਬਰੂ ਹੋਣਗੇ ਜੀ।
ਮੈਂ ਤੇ ਜੀ ਆਇਆਂ ਨੂੰ ਆਖਦਾ, ਕਿਉਂਕਿ ਆਮ ਆਦਮੀ ਪਾਰਟੀ ਸਭ ਤੋਂ ਯੰਗ ਪਾਰਟੀ ਹੈ ਤੇ ਨੌਜਵਾਨਾਂ ਦੀ ਲੋੜ ਜਿਹੜੀ ਹੈ ਉਹ ਵੀ ਇਸ ਪਾਰਟੀ ਨੂੰ ਹੈ। ਔਰ ਸਭ ਤੋਂ ਜ਼ਿਆਦਾ ਨੌਜਵਾਨ ਜਿਹੜੀ ਪੰਜਾਬ ਵਿਧਾਨ ਸਭਾ 'ਚ ਹੈਗੇ ਨੇ, ਉਹ ਯੂਥ ਦੇ ਵੀ ਆਮ ਆਦਮੀ ਪਾਰਟੀ ਕੋਲ ਨੇ। ਬੇਸ਼ੱਕ ਤੁਸੀਂ ਹਰਜੋਤ ਜੀ ਦੀ ਗੱਲ ਕਰ ਲਓ, ਬੇਸ਼ੱਕ ਨਰਿੰਦਰ ਭਰਾ ਜੀ ਦੀ ਗੱਲ ਕਰ ਲਓ, ਬੇਸ਼ੱਕ ਸਾਡੇ ਐਮਪੀ ਵੀ ਹੁਣ ਤਾਂ ਮੀਤ ਹੇਰ ਜੀ ਦੀ ਗੱਲ ਕਰ ਲਓ, ਮਲਵਿੰਦਰ ਕੰਗ ਜੀ ਦੀ ਗੱਲ ਕਰ ਲਓ। ਤੇ ਸਾਡੀ ਜਦ ਏਕਮ ਨਾਲ ਸ਼ਹਿਬਾਜ਼ ਨੇ ਗੱਲ ਕਰਾਈ ਪਹਿਲੀ ਵਾਰ, ਤੇ ਇਹ ਕਾਫੀ ਹੋਰ ਵੀ ਪੋਲੀਟੀਕਲ ਪਾਰਟੀਆਂ 'ਚ ਕਾਫੀ ਲੋਕਾਂ ਨੂੰ ਵੀ ਜਾਣਦਾ ਸੀਗਾ, ਤੇ ਮੈਂ ਸਮਝਦਾ ਵੀ ਏਕਮ ਤੂੰ ਬੜਾ ਵਧੀਆ ਫੈਸਲਾ ਲਿੱਤਾ। ਔਰ ਸਕੱਤਰ ਸਿੰਘ ਜੀ ਨਾਲ ਵੀ ਮੀਟਿੰਗ ਹੁੰਦੀ ਰਹੀ ਇਹਨਾਂ ਦੀ, ਤੇ ਸਾਰਿਆਂ ਨੇ ਮਿਲ ਕੇ ਕਾਫੀ ਯੂਥ ਅੱਜ ਮੈਂ ਦੇਖ ਰਿਹਾ ਸੀਗਾ, ਅੱਜ ਹਰਮੀਤ ਸੰਧੂ ਜੀ ਦੇ ਘਰ ਵੀ ਕਾਫੀ ਇਕੱਠੇ ਹੋਏ ਸੀਗੇ। ਤੇ ਇਹ ਸਾਰੇ ਜਿਹੜੇ ਨੇ, ਇੱਕ ਮੈਸੇਜ ਬੜਾ ਕਲੀਅਰ ਹੈ ਕਿ ਮੇਰੇ ਯੂਥ ਵਿੰਗ ਦਾ, ਸਾਡਾ ਯੂਥ ਬੋਰਡ ਦਾ ਵੀ ਚੇਅਰਮੈਨ ਗੋਲਡੀ ਜੀ ਵੀ ਇੱਥੇ ਨੇ, ਕਿ ਇੱਕ ਇਹੋ ਜਿਹੀ ਪਾਰਟੀ ਜਿਹਨੇ ਅਠਾਰਾਂ ਹਜ਼ਾਰ ਤੋਂ ਜ਼ਿਆਦਾ ਯੂਥ ਦੇ ਹਰ ਪਿੰਡ 'ਚ, ਹਰ ਵਾਰਡ ਦੇ ਅੰਦਰ ਯੂਥ ਕਲੱਬ ਬਣਾਏ ਨੇ। ਹਰ ਪਿੰਡ ਦੇ ਅੰਦਰ ਇਹ ਵਾਅਦਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਔਰ ਉਸ ਤੇ ਕੰਮ ਵੀ ਚੱਲ ਰਿਹਾ ਹੈ। ਤੁਸੀਂ ਜਿਹੜੇ ਵੀ ਪਿੰਡ 'ਚ ਜਾਓਗੇ, ਤੁਹਾਨੂੰ ਪਤਾ ਲੱਗੇਗਾ ਕਿ ਸਾਡੇ ਪਿੰਡ 'ਚ ਜੀ ਪਲੇ ਗਰਾਊਂਡ ਬਣ ਰਿਹਾ, ਸਾਡੇ ਪਿੰਡ ਦੇ ਅੰਦਰ ਜਿੰਮਾਂ ਲੱਗ ਰਹੀਆਂ, ਸਾਡੇ ਪਿੰਡ ਦੇ ਅੰਦਰ ਕਿੱਟਾਂ ਵੰਡੀਆਂ ਜਾ ਰਹੀਆਂ। ਤੁਸੀਂ ਅੱਜ ਕੱਲ੍ਹ ਉਹ ਜਿਹੜੇ ਰਾਜਾ ਵੜਿੰਗ ਜੀ ਵੀ ਜਦ ਪ੍ਰਚਾਰ ਕਰ ਰਹੇ ਸੀ ਤੇ ਉਹਨਾਂ ਨੂੰ ਵੀ ਬੰਦੇ ਮਿਲੇ ਸੀ ਜਿਨ੍ਹਾਂ ਨੇ ਯੂਥ ਵਿੰਗ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਸੀਗੀਆਂ, ਜਿਨ੍ਹਾਂ ਨੇ ਯੁੱਧ ਨਸ਼ੇ ਵਿਰੋਧੀ ਟੀ-ਸ਼ਰਟਾਂ ਪਾਈਆਂ ਸੀ, ਤੇ ਉਹਨਾਂ ਨੂੰ ਕਹਿੰਦੇ ਸੀਗੇ, ਅੱਛਾ ਟੀ-ਸ਼ਰਟਾਂ ਸਰਕਾਰ ਦੀਆਂ ਪਰ ਸਾਥ ਤੁਹਾਡਾ ਦਿਓ। ਜਿਨ੍ਹਾਂ ਨੇ ਟੀ-ਸ਼ਰਟਾਂ ਸਰਕਾਰ ਦੀ ਪਾਈਆਂ, ਜਿਨ੍ਹਾਂ ਨੇ ਟੀ-ਸ਼ਰਟਾਂ ਆਮ ਆਦਮੀ ਪਾਰਟੀ ਦੀ ਪਾਈਆਂ, ਉਹ ਸਾਥ ਵੀ ਆਮ ਆਦਮੀ ਪਾਰਟੀ ਦੇ ਦਿੱਤੇ। ਤੇ ਤੁਸੀਂ ਸਾਰੇ ਆਏ ਹੋ, ਤੁਹਾਨੂੰ ਜੀ ਆਇਆਂ ਨੂੰ ਵੀ ਆਖਦੇ ਆ ਤੇ ਤੁਹਾਨੂੰ ਇੱਕ ਵਾਅਦਾ ਵੀ ਕਰਦੇ ਆ। ਦੇਖੋ, ਤੁਸੀਂ ਸਾਰੇ ਜਿਹੜੇ ਹੋ ਫਿਊਚਰ ਵੀ ਹੋ ਔਰ ਆਮ ਆਦਮੀ ਪਾਰਟੀ ਯੰਗੈਸਟ ਪਾਰਟੀ ਹੈ, ਦੇਸ਼ ਦੀ ਯੰਗੈਸਟ ਪਾਰਟੀ ਹੈ ਔਰ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਜਿਹੜੀ ਹੈ ਉਹਨੂੰ ਹਰਾ ਕੇ ਤੁਹਾਡੇ ਇੱਥੇ ਇਹਨਾਂ ਨੇ ਸਰਕਾਰ ਬਣਾਈ ਹੋਈ ਹੈ। ਤੇ ਤੁਹਾਡੇ ਸਾਰਿਆਂ ਦੇ ਸਭ ਤੋਂ ਜ਼ਿਆਦਾ ਚਾਂਸਸ ਨੇ ਵਿਧਾਨ ਸਭਾ ਜਾਣ ਦੇ, ਚੇਅਰਮੈਨ ਬਣਨ ਲਈ ਤੇ ਵੱਖ-ਵੱਖ ਪੰਜਾਬ ਦੇ ਸਰਕਾਰ ਦੇ ਅਹੁਦੇ 'ਚ ਤੇ ਪਾਰਟੀ ਦੇ ਅਹੁਦੇ ਲੈਣ 'ਚ। ਇਸ ਲਈ ਤੁਹਾਨੂੰ ਜੀ ਆਇਆਂ ਨੂੰ। ਔਰ ਸਾਡੇ ਜਿਹੜਾ ਸਾਡੀ ਸੋਚ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਿ ਯੂਥ ਨੂੰ, ਤੁਸੀਂ ਦੇਖਿਆ ਹੋਵੇਗਾ ਖੇਡਾਂ ਵਤਨ ਪੰਜਾਬ ਦੀਆਂ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀਆਂ ਔਰ ਉਸ ਦੇ ਅੰਦਰ ਜਿਹੜਾ ਬਜਟ ਹੈ ਉਹ ਸਭ ਤੋਂ ਜ਼ਿਆਦਾ ਰੱਖਿਆ ਗਿਆ, ਉਹ ਵੀ ਆਮ ਆਦਮੀ ਪਾਰਟੀ ਨੇ। ਦੂਜੀ ਪਾਰਟੀਆਂ ਵਾਅਦੇ ਕਰਦੀਆਂ ਕਿ ਜੀ ਅਸੀਂ ਇਹ ਕੀਤਾ, ਉਹ ਕੀਤਾ। ਜਿਹੜੀਆਂ ਬ੍ਰਾਂਡਡ ਚੀਜ਼ਾਂ ਹੁੰਦੀਆਂ ਨੇ ਨਾ, ਉਹ ਉਹਨਾਂ ਨੂੰ ਲੋੜ ਹੁੰਦੀ ਹੈ ਜਿਨ੍ਹਾਂ ਦੇ ਕੋਲ ਜਾਣਦਾ ਨਾ ਹੋਏ। ਸਾਡਾ ਤੇ ਬ੍ਰਾਂਡ ਸਰਦਾਰ ਭਗਵੰਤ ਸਿੰਘ ਮਾਨ ਹੈਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਹੀ ਹਰ ਪ੍ਰੋਗਰਾਮ 'ਚ ਯੁੱਧ ਨਸ਼ੇ ਵਿਰੁੱਧ ਹੋਏ, ਬੇਸ਼ੱਕ ਯੂਥ ਕਲੱਬ ਦਾ ਪ੍ਰੋਗਰਾਮ ਹੋਏ ਔਰ ਬੇਸ਼ੱਕ ਵੱਡੀ ਵੱਡੀਆਂ ਖੇਡਾਂ ਹੋਣ, ਉਹ ਸਾਡਾ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ। ਹੋਰ ਪਾਰਟੀਆਂ ਨੂੰ ਤਾਂ ਬਾਹਰੋਂ ਸਿੰਗਰ ਤੇ ਬਾਹਰੋਂ ਪਤਾ ਨਹੀਂ ਕਿਹਨੂੰ ਕਿਹਨੂੰ ਬੰਬੇ ਤੋਂ ਐਕਟਰ ਬੁਲਾਣੇ ਪੈਂਦੇ ਸੀ, ਪਰ ਅਸੀਂ ਸਾਰਾ ਕੰਮ ਤੁਹਾਡੇ ਲਈ ਕਰਨਾ ਚਾਹੁੰਦੇ ਹਾਂ। ਤੁਹਾਡੀਆਂ ਕਮੀਜ਼ਾਂ ਬੂਟਾਂ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਹੈ ਉਹ ਸਰਦਾਰ ਭਗਵੰਤ ਸਿੰਘ ਨੇ ਮਾਨ ਜੀ ਨੇ ਕਿਹਾ ਵੀ ਸਪੋਰਟਸ ਲਈ ਲੋਕਾਂ ਨੂੰ ਅੱਗੇ ਕਰਨਾ ਤਾਂ ਕਿ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ 'ਚ ਖਤਮ ਕਰ ਸਕੀਏ। ਤੇ ਤੁਹਾਡਾ ਸਾਰਿਆਂ ਨੂੰ ਜੀ ਆਇਆਂ ਨੂੰ। ਔਰ ਸ਼ਹਿਬਾਜ਼ ਜੀ ਕਿਉਂਕਿ ਸਾਡੇ ਯੂਥ ਦੇ ਕਾਫੀ ਕੰਮ ਕਰ ਰਹੇ ਹੈ, ਸਾਡੇ ਗੋਲਡੀ ਵੀਰ ਜੀ, ਕੱਲ੍ਹ ਦਾ ਵੀ ਇਹਨਾਂ ਨੇ ਯੂਥ ਦੀ ਰੈਲੀ ਜਿਹੜੀ ਹੈ ਤਰਨਤਾਰਨ 'ਚ ਹੋਣ ਜਾ ਰਹੀ ਹੈ, ਜਿਸ 'ਚ ਤਰਨਤਾਰਨ ਦੇ ਵੱਖ-ਵੱਖ ਪਿੰਡਾਂ 'ਚੋਂ, ਸ਼ਹਿਰ 'ਚੋਂ ਸਾਰੇ ਯੂਥ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਇੱਕ ਰੈਲੀ ਕਰ ਰਹੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂਗਾ ਕੱਲ੍ਹ ਉਸ ਰੈਲੀ ਦਾ ਵੀ ਹਿੱਸਾ ਬਣੋ ਔਰ ਤੁਹਾਡਾ ਸਾਰਿਆਂ ਮੀਡੀਆ ਵਾਲਿਆਂ ਦਾ ਧੰਨਵਾਦ, ਤਾਂ ਕਿ ਅਸੀਂ ਜਿਸ ਹਿਸਾਬ ਨਾਲ ਤੁਸੀਂ ਪਹਿਲੇ ਦਿਨ ਤੋਂ ਇੱਥੇ ਡੇਲੀ ਜੁਆਇਨਿੰਗ ਕਰਾ ਰਹੇ ਹੋ ਔਰ ਅੱਜ ਕਹਿ ਸਕਦੇ ਹਾਂ ਕਿ ਕੱਲ੍ਹ ਅਖੀਰਲਾ ਦਿਨ ਹੋਏਗਾ, ਉਸ ਤੋਂ ਬਾਅਦ ਪ੍ਰਚਾਰ ਖਤਮ ਹੋ ਜਾਣਾ। ਔਰ ਇੱਦਾਂ ਹੀ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਆਓ ਆਮ ਆਦਮੀ ਪਾਰਟੀ ਨੂੰ ਜਿਤਾਈਏ, ਆਓ ਆਮ ਆਦਮੀ ਪਾਰਟੀ ਦਾ ਹਿੱਸਾ ਬਣੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁੱਲਰ ਸਾਹਿਬ, ਤੁਹਾਡੇ ਨਾਲ ਅੱਜ ਯੂਥ ਆਇਆ।